ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਰਧਿ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਇਸ ਚੌਥੇ ਸ਼ਲੋਕ ਦੇ ਵਿੱਚ ਸਾਨੂੰ ਇਹ ਗਿਆਨ ਕਰਾਉਂਦੇ ਨੇ, ਉਪਦੇਸ਼ ਕਰਦੇ ਨੇ, ਬਿਰਧ ਭਇਓ ਸੂਝੈ ਨਹੀਂ। ਮਹਾਰਾਜ ਕਹਿੰਦੇ, ਭਾਈ ਤੂੰ ਹੁਣ ਬਿਰਧ ਹੋ ਗਿਆ ਹੈ ਤੇ ਹਾਲੇ ਵੀ ਇਸ ਗੱਲ ਨੂੰ ਤੂੰ ਸਮਝ ਨਹੀਂ ਰਿਹਾ। ਕਾਲ ਪਹੁੰਚਿਓ ਆਨ, ਕਿ ਜਿਹੜੀ ਮੌਤ ਹੈ ਉਹ ਤੇਰੇ ਦਰਵਾਜ਼ੇ ਤੇ ਆ ਕੇ ਖੜੀ ਹੈ, ਕਿ ਸਾਹਮਣੇ ਖੜੀ ਹੋਈ, ਤੇ ਤੂੰ ਹਾਲੇ ਵੀ ਉਹ ਕਮਲੇ ਮਨੁੱਖ ਉਸ ਮਾਲਕ ਪ੍ਰਭੂ ਜੀ ਦਾ, ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਕਿ ਤੂੰ ਹਾਲੇ ਵੀ ਉਸ ਮਾਲਕ ਪ੍ਰਭੂ ਜੀ ਦਾ ਚਿੰਤਨ ਨਹੀਂ ਕਰਦਾ, ਅਕਾਲ ਪੁਰਖ ਜੀ ਦੀ ਜਿਹੜੀ ਵਡਿਆਈ ਹੈ, ਸਿਫਤ ਸਲਾਹ ਉਹ ਨਹੀਂ ਕਰ ਰਿਹਾ। ਬਚਪਨ ਜਵਾਨੀ ਕੋਲੋਂ ਲੰਘ ਗਈ ਹੈ, ਹੁਣ ਬਿਰਧ ਹੋ ਗਿਆ ਹੈ, ਤੇ ਜਿਹੜੀ ਸਰੀਰ ਦੀ ਗਤ ਹੈ, ਜੋ ਹਾਲਤ ਹੈ, ਉਹਨੂੰ ਭਗਤ ਭੀਖਨ ਜੀ ਬੜੇ ਪਿਆਰੇ ਬਚਨਾਂ ਵਿੱਚ ਆਖਦੇ ਨੇ, ਨੈਣੋਂ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਕਿ ਤੇਰੀਆਂ ਅੱਖਾਂ ਦੇ ਵਿੱਚੋਂ ਜਿਹੜਾ ਹੈ ਹਰ ਵੇਲੇ ਹੁਣ ਪਾਣੀ ਜਿਹੜਾ ਹੈ ਉਹ ਵਹਿ ਰਿਹਾ, ਤੇ ਸਰੀਰ ਵਿੱਚ ਪਹਿਲਾਂ ਵਰਗੀ ਤਾਕਤ ਨਹੀਂ ਰਹਿ ਗਈ। ਤਨ ਖੀਨਾ, ਜਿਹੜਾ ਸਰੀਰ ਹੈ ਉਹ ਕਮਜ਼ੋਰ ਹੋ ਚੁੱਕਾ ਹੈ, ਤੇ ਜਿਹੜੇ ਸਿਰ ਦੇ ਕੇਸ ਨੇ, ਜਿਹੜੇ ਪਹਿਲਾਂ ਕਾਲੇ ਸਨ, ਹੁਣ ਉਹ ਕਾਲਿਆਂ ਤੋਂ ਸਫੈਦ ਹੋ ਗਏ। ਤੇ ਜਿਹੜੀ ਜੀਭਾ ਦੇ ਵਿੱਚ ਪਹਿਲਾਂ ਤਾਕਤ ਸੀ, ਇਹ ਬੋਲ ਬੋਲਦੀ ਸੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਹੁਣ ਇਹਦੇ ਵਿੱਚੋਂ ਸਾਫ਼ ਜਿਹੜੀ ਆਵਾਜ਼ ਹੈ ਉਹ ਨਹੀਂ ਨਿਕਲਦੀ। ਅਬ ਕਿਆ ਕਰੈ ਪ੍ਰਾਨੀ, ਭਾਈ ਤੂੰ ਹੁਣ ਕੀ ਕਰ ਰਿਹਾ ਹੈ? ਹੁਣ ਵੀ ਤੂੰ ਉਸ ਮਾਲਕ ਖੁਦਾ ਨੂੰ, ਅਕਾਲ ਪੁਰਖ ਜੀ ਨੂੰ ਕਿਉਂ ਨਹੀਂ ਯਾਦ ਕਰਦਾ? ਸੋ ਇਸ ਕਰਕੇ ਇਸ ਗਤ ਦੇ ਵਿੱਚ ਜਦੋਂ ਬੰਦਾ ਇਸ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ, ਬਿਰਧ ਹੋ ਜਾਂਦਾ ਹੈ, ਫਿਰ ਉਹਨੂੰ ਆਪਣੇ ਮਾਲਕ ਪ੍ਰਭੂ ਜੀ ਦੇ ਚਰਨਾਂ ਨਾਲ ਜੁੜ ਕੇ ਜ਼ਰੂਰ ਰਹਿਣਾ ਚਾਹੀਦਾ।
ਬਾਬਾ ਫਰੀਦ ਸਾਹਿਬ ਜੀ ਵੀ ਬਿਰਧ ਅਵਸਥਾ ਬਾਰੇ ਆਖਦੇ ਨੇ, ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਣਾ, ਭੀ ਤਨ ਹੋਸੀ ਖੇਹ। ਆਪ ਜੀ ਵੀ ਆਖਦੇ ਨੇ ਕਿ ਜਦੋਂ ਇਨਸਾਨ ਬਿਰਧ ਹੋ ਜਾਂਦਾ ਹੈ ਤੇ ਸਰੀਰ ਜਿਹੜਾ ਹੈ ਉਹ ਕੰਬਣਾ ਸ਼ੁਰੂ ਕਰ ਦਿੰਦਾ ਹੈ, ਕੰਬਦਾ ਹੈ। ਆਪਾਂ ਪੈਰ ਆਪਣੀ ਜਗ੍ਹਾ ਤੋਂ ਚੰਗੀ ਜਗ੍ਹਾ ਤੇ ਰੱਖਦੇ ਹਾਂ, ਪਰ ਪੈਰ ਥਿੜਕ ਜਾਂਦਾ ਹੈ, ਧਰਤੀ ਤੇ ਪੈਰ ਵੀ ਨਹੀਂ ਰੱਖਿਆ ਜਾਂਦਾ। ਸੋ ਕਹਿਣ ਦਾ ਭਾਵ ਹੈ ਕਿ ਜੇ 100 ਵਰ੍ਹੇ ਉਮਰ ਵੀ ਕੋਈ ਜਿਉਂ ਕੇ ਗਿਆ, ਫਿਰ ਵੀ ਉਹਦਾ ਸਰੀਰ ਇੱਕ ਦਿਨ ਜਿਹੜਾ ਹੈ ਉਹ ਮਿੱਟੀ ਹੋਣਾ। ਸੋ ਕਿਉਂ ਨਹੀਂ ਅਸੀਂ ਉਸ ਮਾਲਕ ਪ੍ਰਭੂ ਜੀ ਦਾ ਚਿੰਤਨ ਕਰਦੇ, ਜਿਨ੍ਹੇ ਸਾਰੀਆਂ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ। ਨੌਵੇਂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਤਾਂ ਕਹਿੰਦੇ ਨੇ, ਭਾਈ, ਇਸ ਵੇਲੇ ਤੇ ਤੂੰ ਗਿਆਨਵਾਨ ਹੋ, ਆਪਣੇ ਮਾਲਕ ਪ੍ਰਭੂ ਜੀ ਨੂੰ ਸਲਾਹ। ਸੋ ਵੱਡੇ ਭਾਗਾਂ ਦੇ ਨਾਲ ਹੀ ਜਿਹੜਾ ਹੈ ਉਸ ਮਾਲਕ ਪ੍ਰਭੂ ਜੀ ਦਾ ਜਿਹੜਾ ਹੈ ਉਹ ਚਿੰਤਨ ਕੀਤਾ ਜਾ ਸਕਦਾ। ਫਰੀਦਾ ਕਾਲੀ ਜਿਨੀ ਨਾ ਰਾਵਿਓ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ, ਰੰਗ ਨਿਵੇਲਾ ਹੋਏ। ਆਪਾਂ ਇਹ ਵੀ ਵੇਖਦੇ ਹਾਂ ਕਿ ਜਦੋਂ ਸਿਰ ਦੇ ਕੇਸ ਕਾਲੇ ਹੁੰਦੇ ਨੇ, ਕੋਈ ਵਿਰਲੇ ਵਿਰਲੇ ਟਾਵੇਂ ਟਾਵੇਂ ਸਰੀਰ ਹੁੰਦੇ ਜਿਹੜੇ ਚੱਲ ਕੇ ਮਹਾਰਾਜ ਦੇ ਘਰ ਆਉਂਦੇ। ਤੇ ਜਦੋਂ ਕੇਸ ਕਾਲਿਆਂ ਤੋਂ ਸਫੈਦ ਹੋ ਜਾਣ, ਧੌਲੀ ਰਾਵੈ ਕੋਏ, ਕੋਈ ਵਿਰਲਾ ਹੁੰਦਾ ਜਿਹੜਾ ਧੌਲਿਆਂ ਦੇ ਵਿੱਚ, ਸਫੈਦ ਕੇਸਾਂ ਦੇ ਵਿੱਚ ਵੀ ਸਿਮਰਦਾ। ਪਰ ਜੇ ਕਿਤੇ ਪਿਆਰ ਬਣ ਜਾਏ, ਇਹ ਤੇ ਬਖਸ਼ਿਸ਼ ਹੈ ਜਿਹਨੂੰ ਸਮਝ ਲੱਗ ਜਾਏ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਬਿਰਧ ਅਵਸਥਾ ਵਿੱਚ ਚੱਲ ਕੇ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਵਾਨ ਕਰ ਲਿਆ। ਬਿਰਧ ਅਵਸਥਾ ਹੈ, ਜ਼ਿੰਦਗੀ ਦੇ ਤਿੰਨ ਦਹਾਕੇ ਜਿਹੜੀ ਉਮਰ ਹੈ ਉਹ ਕੋਲੋਂ ਲੰਘ ਚੁੱਕੀ ਹੈ। ਚੌਥਾ ਪੜਾਅ ਜਿਹੜਾ ਜ਼ਿੰਦਗੀ ਦਾ ਹੈ ਉਹ ਬਿਰਧ ਅਵਸਥਾ ਵਾਲਾ ਹੈ। ਪਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਕਰ ਸਾਈਂ ਸਿਉ ਪਿਰਹੜੀ, ਰੰਗ ਨਿਵੇਲਾ ਹੋਏ। ਇੱਥੇ ਸਾਨੂੰ ਇਹ ਬਚਨ ਸੁਣਨ ਨੂੰ ਮਿਲਦੇ, ਗੁਰਮੁਖ ਬੁੱਢੈ ਕਦੇ ਨਾਹੀ। ਜੇ ਅੰਦਰ ਪਿਆਰ ਹੋਵੇ, ਫਿਰ ਬਿਰਧ ਅਵਸਥਾ ਵੀ ਮਾਲਕ ਦੇ ਚਰਨਾਂ ਦੇ ਨਾਲ ਜੋੜ ਦਿੰਦੀ ਹੈ। ਜਿਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਜੁੜ ਕੇ ਆਪਣੀ ਉਸ ਬੁਢੇਪੇ ਨੂੰ ਜਿਹੜਾ ਸਫਲਿਆ ਸੁਖਾਰਥਿਆ ਕਰ ਲਿਆ, ਇਕੱਲੇ ਆਪ ਹੀ ਨਹੀਂ ਤਰੇ, ਅਨੇਕਾਂ ਜੀਆਂ ਦਾ ਜਿਹੜਾ ਉਹ ਭਲਾ ਕੀਤਾ। ਗੁਰੂ ਨਾਨਕ ਸਾਹਿਬ ਦੀ ਜਿਹੜੀ ਜੋਤ ਹੈ, ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਵਿੱਚ ਪ੍ਰਗਟ ਹੋਈ। ਸੋ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਇਸ ਬਿਰਧ ਅਵਸਥਾ ਵਿੱਚ ਵੀ ਉਸ ਆਪਣੇ ਮਾਲਕ ਪ੍ਰਭੂ ਜੀ ਦਾ ਅਸੀਂ ਚਿੰਤਨ ਕਰੀਏ, ਮਾਲਕ ਦੀ ਸਿਫਤ ਸਲਾਹ ਕਰੀਏ। ਕਿਰਪਾ ਕਰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਇੰਨੀਆਂ ਵਿਚਾਰਾਂ ਪ੍ਰਵਾਨ ਕਰਦੇ ਹਾਂ, ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।